ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਸਵੇਰੇ ਉੱਠ ਕੇ ਸੁਣਿਆ ਜਪਜੀ ਸਾਹਿਬ ਦਾ ਪਾਠ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ।
ਫਿਰ ਆਪਾਂ ਛਕਾਉਣਾ ਸੀਗਾ ਸਿੰਘ ਨੂੰ ਪ੍ਰਸ਼ਾਦਾ। ਪਰਮਿੰਦਰ ਕੌਰ ਨੇ ਕੀਤੀ ਦਵਾ ਸਫਾਈ ਦਵਾ ਦਵ ਤੇ ਨਾਲੇ ਕੀਤਾ ਪ੍ਰਸ਼ਾਦਾ ਤਿਆਰ। ਤੇ ਆਪਾਂ ਗਏ ਬਾਹਰ ਤਾਂ ਮੌਸਮ ਸੀਗਾ ਬਹੁਤ ਵਧੀਆ, ਤੇ ਆਪਾਂ ਲੈ ਗਏ ਬਾਬਾ ਜੀ ਨੂੰ ਘਰੋਂ ਜਾ ਕੇ, ਤੇ ਬਾਬਾ ਜੀ ਨੇ ਕੀਤੀ ਅਰਦਾਸ।
ਹਜ਼ਰਤ ਸੈਯਦਨਾ ਫਰੀਦ ਸਾਹਿਬ ਨਾਮ ਸਤਿਗੁਰੂ ਪਾਤਸ਼ਾਹ ਦਾਨੀ ਮੱਖਣ ਲੱਸੀ ਆਦਿ ਕੰਤ ਪਾਤਸ਼ਾਹ ਜੀ ਆਪ ਜੀ ਦੇ ਅੱਜ ਲੰਗਰ ਦੇ ਰੂਪ ਦੇ ਵਿੱਚ
ਅਰਦਾਸ ਬੇਨਤੀ ਕਰਨ ਤੋਂ ਬਾਅਦ ਬਾਬਾ ਜੀ ਨੇ ਛਕਿਆ ਪ੍ਰਸ਼ਾਦਾ।
ਦੇਸ਼ ਪ੍ਰਦੇਸ਼ ਦੇ ਨੂੰ ਚੜ੍ਹਦੀ ਕਲਾ ਬਖਸ਼ੋ, ਤੰਦਰੁਸਤੀ ਖੁੱਲੇ ਖਜ਼ਾਨੇ ਚ ਕਮਾਈਆਂ ਵਿੱਚ ਵਾਧਾ ਕਰਨ, ਸੁੱਖ ਹੋਵੇ, ਨਾਮ ਸੁੱਖ ਹੋਵੇ, ਚੜ੍ਹਦੀ ਕਲਾ।
ਪ੍ਰਸ਼ਾਦਾ ਛਕਣ ਤੋਂ ਬਾਅਦ ਫਿਰ ਹੋਈ ਅਰਦਾਸ। ਫਿਰ ਆਪਾਂ ਬਾਬਾ ਜੀ ਨੂੰ ਘਰ ਛੱਡ ਕੇ ਆਏ ਤੇ ਆ ਕੇ ਪਿਲਾਇਆ ਗਾਈਆਂ ਨੂੰ ਪਾਣੀ। ਆਪਾਂ ਜਾਣਾ ਸੀ ਸ਼੍ਰੀ ਆਨੰਦਪੁਰ ਸਾਹਿਬ ਦੀ ਯਾਤਰਾ ਤੇ, ਤੇ ਤੁਰਨ ਲੱਗੇ ਤਾਂ ਘਰੇ ਆ ਕੇ ਪ੍ਰਾਹੁਣੇ, ਮਾਸੀ ਦਾ ਮੁੰਡਾ, ਤੇ ਫਿਰ ਆਪਾਂ ਨੂੰ ਚਾਹ ਚੂਹ ਪਿਲਾ ਕੇ ਆਪਾਂ ਤੁਰ ਪਏ ਘਰੋਂ ਦੋਏ ਜਾਣੇ। ਮੀਆਂ ਬੀਬੀ ਹੋ ਗਏ ਰੈਡੀ, ਆਪਾਂ ਤੁਰ ਪਏ ਸ਼੍ਰੀ ਆਨੰਦਪੁਰ ਸਾਹਿਬ ਦੀ ਯਾਤਰਾ ਲਈ। ਤੇ ਆਪਾਂ ਪਹੁੰਚ ਗਏ ਜੀ ਨੌਰੇ। ਪਿੱਛੋਂ ਆਉਣਾ ਸੀ ਕਿਸੇ ਨੇ, ਉਹਨਾਂ ਦੀ ਲੱਗ ਪਏ ਕਰਨ ਵੇਟ, ਤੇ ਵੇਟ ਕਰਦੇ ਕਰਦੇ ਜਾਨੂੰ ਆਪਾਂ ਪੀਤੀ ਰਸ, ਰਸ ਦੇ ਪੀਤੇ ਗਲਾਸ, ਦੋ ਤਿੰਨ ਗਲਾਸ ਪੀ ਕੇ ਰਸ ਦੇ। ਮੈਡਮ ਕਹਿੰਦੀ ਅੱਧਾ ਮੈਂ ਹੋਰ ਪੀਣਾ, ਮੈਂ ਕਿਹਾ ਪੀ ਲਾ ਪੀ ਲਾ, ਸ਼ੁਕਰ ਤੂੰ ਵੀ ਕੁਛ ਪੀਤਾ। ਤੇ ਫਿਰ ਆਪਾਂ ਪਹੁੰਚ ਗਏ ਜੀ ਭੋਜੇਵਾਲ, ਜਿੱਥੇ ਸੰਗਤ ਦੇ ਲਈ ਨਵੀਂ ਸੜਕ ਬਣ ਰਹੀ ਹੈ। ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਸੁੱਚਾ ਸਿੰਘ, ਸੰਤ ਬਾਬਾ ਸਤਨਾਮ ਸਿੰਘ ਜੀ ਵੱਲੋਂ ਬਹੁਤ ਵੱਡੀ ਸੇਵਾ, ਸੰਤ ਬਾਬਾ ਗੁਰਬਚਨ ਸਿੰਘ ਜੀ ਬਠਲਾਵੇ ਵਾਲਿਆਂ ਵੱਲੋਂ ਵੀ ਇਹ ਜਿਹੜੀ ਸੇਵਾ ਵਾ ਸੜਕ ਦੀ ਚੱਲ ਰਹੀ ਹੈ ਬਹੁਤ ਵੱਡੇ ਪੱਧਰ 'ਤੇ। ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸੰਗਤ ਜੀ ਸੜਕ ਦੀ ਸੇਵਾ ਦੇ ਵਿੱਚ ਜ਼ਰੂਰ ਯੋਗਦਾਨ ਪਾਓ। ਤੇ ਆਪਾਂ ਉੱਥੋਂ ਚੱਲ ਕੇ ਚਾਹ ਪਾਣੀ ਛਕ ਕੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਹੁੰਚੇ ਤਾਂ ਬਹੁਤ ਜਾਮ, ਰਸ਼ ਬਹੁਤ ਸੀਗਾ ਜੀ ਕੱਲ੍ਹ। ਤੇ ਆਪਾਂ ਪਹੁੰਚਣਾ ਸੀ ਪਹਿਲਾਂ ਬਾਬੇ ਗੁਰਦਿੱਤਾ ਜੀ ਦੇ ਅਸਥਾਨ 'ਤੇ, ਤੇ ਆਪਾਂ ਪਹਿਲਾਂ ਪਹੁੰਚ ਗਏ ਜੀ ਬਾਬਾ ਗੁਰਦਿੱਤਾ ਜੀ ਦੇ ਅਸਥਾਨ 'ਤੇ। ਤੇ ਬਾਬਾ ਗੁਰਦਿੱਤਾ ਜੀ ਦੇ ਅਸਥਾਨ 'ਤੇ ਨਤਮਸਤਕ ਹੋਣ ਤੋਂ ਬਾਅਦ ਆਪਾਂ ਲਈ ਦੇਗ ਦੇਗ ਲੈ ਕੇ ਫਿਰ ਟੇਕਿਆ ਜੀ ਮੱਥਾ ਬਾਬਾ ਗੁਰਦਿੱਤਾ ਜੀ ਦੇ ਸਥਾਨ 'ਤੇ। ਫਿਰ ਕਰਵਾਈ ਅਰਦਾਸ। ਅਰਦਾਸ ਕਰਾਉਣ ਤੋਂ ਬਾਅਦ ਪੰਦਰਾਂ ਮਿੰਟ ਬੈਠ ਕੇ ਫਿਰ ਛਕਿਆ ਲੰਗਰ। ਤੇ ਇਹ ਅਸਥਾਨ ਧੰਨ ਧੰਨ ਬਾਬਾ ਗੁਰਦਿੱਤਾ ਜੀ, ਗੁਰਦਿੱਤਾ ਦੀਨ ਦੁਨੀ ਕਾ ਟਿੱਕਾ ਜੋ ਬੋਲਾਂਗੇ ਸੋ ਵਰ ਦਿੱਤਾ। ਫਿਰ ਛਕਿਆ ਲੰਗਰ। ਲੰਗਰ ਛਕ ਕੇ ਆਪਾਂ ਜਾਣਾ ਸੀਗਾ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ 'ਤੇ। ਤੇ ਆਪਾਂ ਕਰਨ ਲੱਗ ਪਏ ਨਾਲ ਦਿਆਂ ਦੀ ਵੇਟ। ਉਹ ਸੀਗੇ ਇਸ ਬਾਬਾ ਬੁੱਢਣ ਜੀ ਦੇ ਸਥਾਨ 'ਤੇ, ਕਹਿੰਦੇ ਉੱਥੇ ਆ ਜਾਓ। ਫਿਰ ਆਪਾਂ ਪਾ ਕੇ ਜੁੱਤੀਆਂ ਅਤੇ ਆਪਾਂ ਹੋ ਗਏ ਬਾਬਾ ਬੁੱਢਾ ਜੀ ਦੇ ਅਸਥਾਨ 'ਤੇ ਨੂੰ ਰਵਾਨਾ। ਅਤੇ ਮੈਡਮ ਬਣਾ ਰਹੀ ਸੀ ਵੀਡੀਓ ਅਤੇ ਆਪਾਂ ਮਾਰੇ ਮੋਟਰਸਾਈਕਲ ਦੀ ਕਿੱਕ ਅਤੇ ਆਪਾਂ ਪਹੁੰਚ ਗਏ ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ ਮਹਾਰਾਜ ਜੀ ਦੇ ਅਸਥਾਨ 'ਤੇ। ਇਹ ਸਥਾਨ ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ ਦਾ ਸਥਾਨ ਹੈ, ਜਿੱਥੇ ਸ਼ੇਰ ਬੱਕਰੀਆਂ ਚਾਰਦਾ ਰਿਹਾ ਅਤੇ ਬਾਬਾ ਜੀ ਸੁਣਾ ਰਹੇ ਸੀਗੇ ਜਗ੍ਹਾ ਦਾ ਪ੍ਰਸੰਗ ਬਾਬਾ ਬੁੱਢਣ ਸ਼ਾਹ ਜੀ ਦਾ, ਅਤੇ ਆਪਾਂ ਵੀ ਬੈਠ ਕੇ ਹਾਜ਼ਰੀ ਭਰੀ। ਸਾਰੀ ਸੰਗਤ ਨੇ ਪਿਆਰ ਅਤੇ ਸਤਿਕਾਰ ਦੇ ਨਾਲ ਮੱਥਾ ਟੇਕਿਆ ਅਤੇ ਸ਼ਰਧਾ ਦੇ ਗੁਰੂ ਨੂੰ ਦਾਨ ਵੀ ਕੀਤਾ। ਅਤੇ ਫਿਰ ਆਪਾਂ ਪਹੁੰਚ ਗਏ ਪਤਾਲਪੁਰੀ ਸਾਹਿਬ, ਜਿੱਥੇ ਅਸਥ ਪਾਏ ਜਾਂਦੇ ਆ ਅਤੇ ਇਹੀ ਸੱਚਾ ਘਰ ਹੈ ਜੀ ਸਾਰਿਆਂ ਦਾ। ਅਤੇ ਬਹੁਤ ਠੰਡਾ ਪਾਣੀ ਸੀਗਾ, ਸੰਗਤਾਂ ਇਸ਼ਨਾਨ ਕਰ ਰਹੀਆਂ ਸੀਗੀਆਂ ਅਤੇ ਨਵਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਕੇ ਤਿਆਰ ਹੋ ਚੁੱਕੀ ਆ। ਗੁਰਦੁਆਰਾ ਪਤਾਲਪੁਰੀ ਸਾਹਿਬ ਇਹ, ਅਤੇ ਬਹੁਤ ਵਧੀਆ ਅੰਦਰੋਂ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਤਿਆਰ ਕੀਤਾ ਗਿਆ ਨਵਾਂ। ਅਤੇ ਇਹ ਸਥਾਨ ਕੀਰਤਪੁਰ ਸਾਹਿਬ ਦੇ ਸ਼ਹਿਰ ਦੇ ਦੱਖਣ ਵਿੱਚ ਸਤਲੁਜ ਦਰਿਆ ਦੇ ਕੰਢੇ ਸਥਿਤ ਹੈ, ਜਿਸ ਨੂੰ ਮੀਰੀ ਪੀਰੀ ਦੇ ਮਾਲਕ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਗੁਰ ਜੀ ਨੇ ਗੁਰਦੁਆਰਾ ਤੀਰ ਸਾਹਿਬ ਦੇ ਸਥਾਨ ਤੋਂ ਤੀਰ ਮਾਰ ਕੇ ਪ੍ਰਗਟ ਕੀਤਾ। ਇਸ ਸਥਾਨ 'ਤੇ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਜੀ ਪਵਿੱਤਰ ਸਰੀਰਾਂ ਦਾ ਸੰਸਕਾਰ, ਅੱਠਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਅੰਗੀਠਾ ਸਾਹਿਬ ਵੀ ਇੱਥੇ ਸੁਸ਼ੋਭਿਤ ਹੈ। ਅਤੇ ਇੱਥੇ ਹੀ ਇਹਨਾਂ ਦੇ ਜਿਹੜੇ ਫਿਰ ਆਪਾਂ ਮੱਥਾ ਟੇਕਣ ਤੋਂ ਉਪਰੰਤ ਆਪਾਂ ਤੁਰ ਪਏ ਘਰ ਨੂੰ ਅਨੰਦਪੁਰ ਸਾਹਿਬ ਨੂੰ। ਅਤੇ ਫਾਟਕ ਲੱਗਾ ਹੋਇਆ ਸੀ, ਟ੍ਰੇਨ ਆਉਣ ਨੂੰ ਹਾਲੇ ਵੀਹ ਪੱਚੀ ਮਿੰਟ ਪਏ ਸੀ, ਪਹਿਲੇ ਫਾਟਕ ਠੋਕ ਦਿੱਤਾ ਬਾਈ ਉਹਨਾਂ ਨੇ। ਬਾਈ ਸੀਗਾ ਥੋੜ੍ਹਾ ਗੁੱਸੇ 'ਚ, ਕੱਬਾ ਸੁਭਾਅ ਸੀ ਥੋੜ੍ਹਾ ਜਿਹਾ ਰੇਲ ਵਾਲੇ ਦਾ, ਬੜੀ ਹੌਲੀ ਹੌਲੀ ਤੋਰੀ ਹੋ ਸੀਗੀ।
ਫਿਰ ਆਪਾਂ ਪਹੁੰਚ ਗਏ ਅਨੰਦਪੁਰ ਸਾਹਿਬ ਲਈ ਹੋ ਗਏ ਰਵਾਨਾ ਅਤੇ ਆਪਾਂ ਪਹੁੰਚ ਗਏ ਜੀ ਪੰਜ ਪਿਆਰਾ ਪਾਰਕ 'ਚ।
ਅਤੇ ਸਾਡਾ ਉੱਥੇ ਗਰਮੀ ਨਾਲ ਤਰਾਹ ਨਿਕਲ ਰਿਹਾ ਸੀ। ਫਿਰ ਆਪਾਂ ਚੱਲ ਗਏ ਸੀ ਸ਼੍ਰੀ ਅਨੰਦਪੁਰ ਸਾਹਿਬ, ਪੰਜ ਪਿਆਰਾ ਪਾਰਕ ਸ਼੍ਰੀ ਅਨੰਦਪੁਰ ਸਾਹਿਬ ਤੋਂ, ਅਤੇ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੋਂ ਆਪਾਂ ਦੋ ਕਿਲੋਮੀਟਰ ਪਹਿਲਾਂ ਹੀ ਆ ਪੰਜ ਪਿਆਰਾ ਪਾਰਕ, ਉੱਥੇ ਪਹੁੰਚ ਗਏ।
ਹਾਂਜੀ।
ਉੱਥੇ ਪਹੁੰਚੇ ਤਾਂ ਉੱਥੇ ਮੈਡਮ ਨੇ ਕਰਵਾਈਆਂ ਫੋਟੋਆਂ। ਦਸ ਮਿੰਟ ਖਰਾਬ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਸ਼੍ਰੀ ਕੇਸਗੜ੍ਹ ਸਾਹਿਬ। ਸੰਗਤਾਂ ਦਾ ਭਾਰੀ ਇਕੱਠ, ਸੰਗਤਾਂ ਦਾ ਗੁਰੂ ਪ੍ਰਤੀ ਪਿਆਰ, ਸ਼ਰਧਾ, ਫੁੱਲਾਂ ਦੀ ਸਜਾਵਟ ਪੂਰੀ ਤਰ੍ਹਾਂ ਹੋਈ ਹੋਈ ਸੀ। ਹਲੇ ਹੌਲੀ ਹੌਲੀ ਲਾਹ ਰਹੇ ਸੀਗੇ ਸਾਰੇ ਫੁੱਲ ਅਤੇ ਸੰਗਤਾਂ ਬਹੁਤ ਸੀਗੀਆਂ। ਆਪਾਂ ਟੇਕਿਆ ਪਹਿਲਾਂ ਮੱਥਾ। ਮੱਥਾ ਟੇਕਣ ਤੋਂ ਉਪਰੰਤ ਆਪਾਂ ਪਹੁੰਚ ਗਏ ਸ਼੍ਰੀ ਕੇਸਗੜ੍ਹ ਸਾਹਿਬ। ਪ੍ਰਸ਼ਾਦ ਲਿਆ, ਪ੍ਰਸ਼ਾਦ ਲੈ ਕੇ ਮੱਥਾ ਟੇਕਿਆ। ਮੱਥਾ ਟੇਕ ਕੇ ਅਤੇ ਫਿਰ ਆਪਾਂ ਆ ਗਏ ਬਾਹਰ ਅਤੇ ਆਪਾਂ ਲਿਆ ਪਿੰਨੀ ਪ੍ਰਸ਼ਾਦ ਅਤੇ ਫਿਰ ਆਪਾਂ ਨਾਲ ਦੀ ਨਾਲ ਬਣਾਈ ਬਾਹਰ ਆ ਕੇ ਵੀਡੀਓ। ਬਹੁਤ ਵਧੀਆ ਦ੍ਰਿਸ਼, ਮੀਂਹ ਪੈਣ ਦੇ ਕਾਰਨ ਪੂਰੀਆਂ ਪਹਾੜੀਆਂ ਸਾਫ਼ ਦਿਸ ਰਹੀਆਂ ਸੀਗੀਆਂ, ਦੂਰ ਦੂਰ ਤੱਕ ਪਹਾੜੀਆਂ ਸਾਫ਼ ਬਿਲਕੁਲ। ਅਤੇ ਆਪਾਂ ਬਣਾਈ ਬਲੌਗ ਦੇ ਲਈ ਵੀਡੀਓ ਉੱਥੇ ਖੜ੍ਹ ਕੇ ਅਤੇ ਫਿਰ ਉੱਥੋਂ ਆਪਾਂ ਹੋ ਗਏ ਰਵਾਨਾ। ਮੱਥਾ ਟੇਕਣ ਉਪਰੰਤ ਆਪਾਂ ਆਉਣਾ ਸੀਗਾ ਘਰ ਨੂੰ ਅਤੇ ਆਪਾਂ ਲਿਆ ਪਿੰਨੀ ਪ੍ਰਸ਼ਾਦ। ਪਿੰਨੀ ਪ੍ਰਸ਼ਾਦ ਲੈ ਕੇ ਆਪਾਂ ਮਾਰੀ ਸਕੂਟਰ ਮੋਟਰਸਾਈਕਲ ਦੀ ਕਿੱਕ ਅਤੇ ਆਪਾਂ ਹੋ ਗਏ ਉੱਥੋਂ ਘਾਟੀ ਤੋਂ ਥੱਲੇ ਉਤਰਨ ਲੱਗੇ ਅਤੇ ਮੈਡਮ ਹੁਣੀ ਰਾਹ ਦੇ ਵਿੱਚ ਲੈਣੇ ਸੂਟ। ਲਏ ਦੋ ਸੂਟ, ਚਾਰ ਚਾਰ ਹਜ਼ਾਰ ਵਾਲੇ ਦੋ ਸੂਟ ਲੈ ਕੇ ਦਿੱਤੇ। ਵਾਹਿਗੁਰੂ ਬਾਬਾ ਭਲੀ ਕਰੇ, ਜਨਾਨੀਆਂ ਦੇ ਖਰਚੇ ਨੂੰ ਕੌਣ ਝੱਲੇ। ਅਤੇ ਸੂਟ ਲੈਣ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਪੰਮਾ ਡੂਮੇਵਾਲ ਸਾਹਿਬ ਦੇ ਪਿੰਡ। ਡੂਮੇਵਾਲ ਤੋਂ ਹੁੰਦੇ ਹੋਏ ਪੋਜੇਵਾਲ, ਪੋਜੇਵਾਲ ਤੋਂ ਹੁੰਦੇ ਹੁੰਦੇ ਹੋਏ ਗੜ੍ਹਸ਼ੰਕਰ, ਬਹੁਤ ਵੱਡਾ ਜਾਮ। ਰੋੜੀ ਸਾਹਿਬ ਦੇ ਘਰ ਤੋਂ ਪਿੱਛੋਂ ਵੀ ਜਾਮ ਸ਼ੁਰੂ ਹੋ ਗਿਆ ਅਤੇ ਹੌਲੀ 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 ਨਿਕਲਦੇ ਨਿਕਲਦੇ ਸਾਨੂੰ ਲੱਗ ਗਿਆ ਅੱਧਾ ਘੰਟਾ ਘੱਟੋ ਘੱਟ ਜਾਮ ਦੇ ਵਿੱਚੋਂ ਮੋਟਰਸਾਈਕਲ 'ਤੇ। ਅਤੇ ਫਿਰ ਆਪਾਂ ਆਉਣਾ ਸੀ ਬੰਗਿਆਂ ਨੂੰ, ਤਾਂ ਉੱਧਰ ਨੂੰ ਦੇਖਿਆ, ਉੱਧਰ ਨੂੰ ਉਹ ਤੋਂ ਵੀ ਜ਼ਿਆਦਾ ਵੱਡਾ ਜਾਮ। ਅਤੇ ਗੱਡੀਆਂ ਨੂੰ ਕਿਹਾ ਭਾਈ ਮੋੜ ਲਓ, ਮੋੜ ਲਓ, ਦੋ ਘੰਟੇ ਨਹੀਂ ਜਾਮ ਖੋਲ੍ਹਦਾ। ਇਹ ਲੱਗ ਪਈਆਂ ਬਣਾਉਣ ਵੀਡੀਓ। ਆ ਜਾਓ ਬਈ, ਆ ਜਾਓ, ਪਿੱਛੇ ਨੂੰ ਆ ਜਾਓ। ਚਲੋ ਜੀ, ਰਾਹ ਦੇ ਵਿੱਚ ਮਿਲ ਗਿਆ ਇੱਕ ਛੋਟਾ ਜਿਹਾ ਨੰਨਾ ਮੁੰਨਾ ਬੱਚਾ, ਉਸ ਦੇ ਨਾਲ ਕੀਤੇ ਗਏ ਪੰਗੇ। ਓ ਮਾਈ ਗॉड, ਉਹ ਤਾਂ ਇਹਨਾਂ ਨੂੰ ਦੇਖੀ ਜਾਵੇ ਕਿ ਮੈਨੂੰ ਕੁਛ ਦਊਂਗੀਆਂ ਚੀਜ਼ੀਆਂ, ਪਰ ਉਹ ਤਾਂ ਆਪ ਖਾਈ ਜਾਂਦੀਆਂ ਸੀਗੀਆਂ ਚੀਜ਼ੀਆਂ, ਉਹ ਤਾਂ ਆਪ ਭੁੱਖੀਆਂ। ਭਰਾਵਾ ਤੂੰ ਕੀ ਭਾਲਦਾ। ਉਹ ਤੋਂ ਬਾਅਦ ਹੋ ਗਿਆ ਹਨੇਰਾ। ਇੱਕ ਮੈਡਮ ਸੀ, ਉਹਨੂੰ ਛੱਡਣਾ ਸੀਗਾ ਫਰਾਲੇ। ਫਰਾਲੇ ਛੱਡ ਕੇ ਫਿਰ ਅਸੀਂ ਆਏ ਘਰ ਨੂੰ। ਘਰ ਆ ਕੇ ਖਾਧੀਆਂ ਗਾਲਾਂ, ਕਹਿੰਦਾ ਇੰਨਾ ਹਨੇਰਾ ਕਰਤਾ। ਚਲੋ ਕੋਈ ਗੱਲ ਨਹੀਂ, ਇੰਨੀ ਕੁ ਸੇਵਾ ਤਾਂ ਹੋਣੀ ਹੁੰਦੀ ਸਾਡੀ। ਅਤੇ ਆਪਾਂ ਪਹੁੰਚ ਗਏ ਜੀ ਪਿੰਡ। ਪਿੰਡ ਪਹੁੰਚ ਕੇ ਆਪਾਂ ਜਾਣਾ ਸੀ ਬਾਬਿਆਂ ਦੇ ਮੱਥਾ ਟੇਕਣ ਪਿੰਡ ਸਥਾਨ 'ਤੇ। ਉੱਥੇ ਗਏ ਜੋਤ ਕਰਨ। ਜੋਤ ਕਰਕੇ ਆ ਕੇ ਫਿਰ ਆਪਾਂ ਪਾਏ ਪਸ਼ੂਆਂ ਨੂੰ ਪੱਠੇ। ਪੱਠੇ ਪਾ ਕੇ ਅਤੇ ਫਿਰ ਉਹਨੂੰ ਕੀਤਾ ਅੰਦਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਸਾਰੇ ਬਲੌਗ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ।